ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਯੂਥ ਵੈਲਫੇਅਰ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ?
ਮੈਂ ਇਸ ਕਲੱਬ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਹ ਕਲੱਬ ਵਧਾਈ ਦੇ ਪਾਤਰ ਆ, ਕਿਉਂਕਿ ਸਮਾਜ ਦੀ ਸੇਵਾ ਕਰ ਰਹੇ ਆ, ਭੁੱਖਿਆਂ ਨੂੰ ਰੋਟੀ ਖਿਲਾ ਰਹੇ ਆ।
ਗੁਰਦੀਪ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਬਹੁਤ ਵਧੀਆ ਕੰਮ ਕਰ ਰਹੇ ਆ, ਕਿਉਂਕਿ ਕਈ ਵਾਰੀ ਬਹੁਤ ਲੋਕੀ ਜਿਹੜੇ ਸਰਕਾਰੀ ਹਸਪੀਟਲ ਚ ਆਉਂਦੇ ਆ, ਉਹਨਾਂ ਕੋਲ ਨਾ ਤਾਂ ਦਵਾਈ ਲੈਣ ਲਈ ਪੈਸਾ ਹੁੰਦਾ ਤੇ ਨਾ ਹੀ ਅ, ਰੋਟੀ ਖਾਣ ਲਈ ਪੈਸੇ ਹੁੰਦੇ ਆ।
ਐਨ ਆਰ ਆਈ ਵੀਰਾਂ ਨੂੰ ਕੀ ਕਹੋਗੇ?
ਐਨ ਆਰ ਆਈ ਵੀਰਾਂ ਨੂੰ ਮੈਂ ਇਹ ਕਹੂੰਗਾ ਕਿ ਜਿਹੜੇ ਸਾਡੇ ਐਨ ਆਰ ਆਈ ਵੀਰ ਪੰਜਾਬ ਦਾ ਨਾਮ ਬਾਹਰਲੇ ਦੇਸ਼ਾਂ ਜਾ ਕੇ ਤਾਂ ਬਹੁਤ ਰੋਸ਼ਨ ਕਰ ਰਹੇ ਆ, ਉੱਧਰ ਬਹੁਤ ਤਰੱਕੀਆਂ ਕਰ ਰਹੇ ਆ, ਪਰ ਇੱਦਾਂ ਦੇ ਜਿਹੜੇ ਕਲੱਬ ਆ, ਜਿਹੜੇ ਸਹੀ ਮਾਇਨਿਆਂ 'ਚ ਸਮਾਜ ਦੀ ਸੇਵਾ ਕਰ ਰਹੇ ਆ, ਉਹਨਾਂ ਨੂੰ ਵੱਧ ਤੋਂ ਵੱਧ ਦਾਨ ਦੇਣਾ ਚਾਹੀਦਾ, ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ।
ਢਿੱਲੋਂ ਸਾਹਿਬ ਸਾਡੇ ਨਾਲ ਨੇ। ਢਿੱਲੋਂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹੈਗਾ ਵਾ ਸੇਵਾ ਕੀਤੀ ਜਾ ਰਹੀ ਹੈ?
ਹਾਂ, ਅੱਜ ਇਹ ਸੇਵਾ ਦਾ ਛੱਤੀਵਾਂ ਦਿਨ ਆ, ਜਿਹਦੇ ਵਿੱਚ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਗੁਰਦੀਪ ਸਿੰਘ ਸੰਧੂ ਜੀ ਉਚੇਚੇ ਤੌਰ ਤੇ ਪਹੁੰਚੇ ਹਨ। ਉਹਨਾਂ ਦੇ ਨਾਲ ਪੰਜਾਬੀ ਲੋਕ ਗਾਇਕ ਸੁਖਵਿੰਦਰ ਪੰਛੀ ਜੀ ਉਹ ਆਏ ਹਨ। ਅਸੀਂ ਆਪਣੀ ਸਮੁੱਚੀ ਟੀਮ ਵੱਲੋਂ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਅਤੇ ਧੰਨਵਾਦ ਕਰਦੇ ਹਾਂ।
Sanjha TV ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਨਕੋਦਰ ਦੀਆਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਯੂਥ ਵੈਲਫੇਅਰ ਕਲੱਬ ਵੱਲੋਂ ਜਿਹੜਾ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਹੈਗਾ ਸਿਵਲ ਹਸਪੀਟਲ ਦੇ ਵਿੱਚ ਕੀਤਾ ਜਾ ਰਿਹਾ ਹੈਗਾ। ਸੁਖਵਿੰਦਰ ਪੰਛੀ ਜੀ ਅੱਜ ਜਿਹੜੇ ਲੋਕ ਗਾਇਕ ਨੇ ਉਹ ਸਾਡੇ ਨਾਲ ਨੇ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਯੂਥ ਵੈਲਫੇਅਰ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ?
ਮੈਂ ਇਸ ਕਲੱਬ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਹ ਕਲੱਬ ਵਧਾਈ ਦੇ ਪਾਤਰ ਆ, ਕਿਉਂਕਿ ਸਮਾਜ ਦੀ ਸੇਵਾ ਕਰ ਰਹੇ ਆ, ਭੁੱਖਿਆਂ ਨੂੰ ਰੋਟੀ ਖਿਲਾ ਰਹੇ ਆ ਔਰ ਜਿਹੜੇ ਲੋੜਵੰਦ ਸੱਜਣ ਆ ਉਹਨਾਂ ਨੂੰ ਲੀੜੇ ਕੱਪੜੇ ਪ੍ਰੋਵਾਈਡ ਕਰਦੇ ਆ। ਜਿਹੜੇ ਹੋਰ ਅ, ਕੁਝ ਪਰਿਵਾਰ ਗਰੀਬ ਪ- ਪਰਿਵਾਰ ਆ, ਉਹਨਾਂ ਨੂੰ ਇਹ ਰਾਸ਼ਨ ਵੀ ਲੈ ਕੇ ਦਿੰਦੇ ਆ ਤੇ ਜਿਹੜੇ ਹੋਰ ਜਿਸ ਕੋਲ ਦਵਾਈ ਲਈ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਦਵਾਈ ਦੇ ਪੈਸੇ ਵੀ ਦਿੰਦੇ ਆ ਤੇ ਹਰ ਤਰ੍ਹਾਂ ਇਹ ਜਿਹੜੀ ਸੇਵਾ ਸਮਾਜ ਦੀ ਕਰਦੇ ਆ। ਤੇ ਮੈਨੂੰ ਬੜੀ ਖੁਸ਼ੀ ਆ ਕਿ ਅੱਜ ਇਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ ਤੇ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਬਖਸ਼ਿਆ, ਸਾਨੂੰ ਇਸ ਕਲੱਬ ਦੇ ਦਰਸ਼ਨ ਹੋਏ। ਅਸੀਂ ਮੀਡੀਆ ਰਾਹੀਂ ਇਹੀ ਲੋਕਾਂ ਨੂੰ ਬੇਨਤੀ ਕਰਾਂਗੇ, ਸੱਜਣਾ, ਭੈਣ ਭਰਾਵਾਂ, ਮਿੱਤਰਾਂ ਨੂੰ, ਕਿ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਇਹ ਜਿਹੜੀ ਕਲੱਬ ਆ ਲੰਮਾ ਸਮਾਂ ਇਸ ਸੇਵਾ ਨਿਭਾਵੇ।
ਗੁਰਦੀਪ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਬਹੁਤ ਵਧੀਆ ਕੰਮ ਕਰ ਰਹੇ ਆ, ਕਿਉਂਕਿ ਕਈ ਵਾਰੀ ਬਹੁਤ ਲੋਕੀ ਜਿਹੜੇ ਸਰਕਾਰੀ ਹਸਪੀਟਲ ਚ ਆਉਂਦੇ ਆ, ਉਹਨਾਂ ਕੋਲ ਨਾ ਤਾਂ ਦਵਾਈ ਲੈਣ ਲਈ ਪੈਸਾ ਹੁੰਦਾ ਤੇ ਨਾ ਹੀ ਅ, ਰੋਟੀ ਖਾਣ ਲਈ ਪੈਸੇ ਹੁੰਦੇ ਆ। ਉਹਨਾਂ ਦੀ ਮਜਬੂਰੀ ਨੂੰ ਦੇਖਦੇ ਹੋਏ ਇਹ ਲੋੜਵੰਦਾਂ ਨੂੰ ਰੋਟੀ ਵੀ ਦੇ ਰਹੇ ਆ, ਤਾਂ ਥੋੜਾ ਜੇ ਕੋਈ ਸਰਦੀ ਵਿੱਚ ਕੱਪੜੇ ਨਹੀਂ ਹੈਗੇ ਤਾਂ ਕੱਪੜੇ ਵੀ ਦੇ ਰਿਹਾ। ਤਾਂ ਮੈਨੂੰ ਇੱਥੇ ਆ ਕੇ ਵੀ ਪਤਾ ਲੱਗਾ ਵੀ ਜੇ ਕਿਸੇ ਕੋਲ ਬਾਹਰੋਂ ਦਵਾਈ ਲਿਖ ਦਿੰਦੇ ਆ ਤੇ ਦਵਾਈ ਲੈਣ ਲਈ ਪੈਸੇ ਨਹੀਂ ਹੈਗੇ, ਤਾਂ ਉਹ ਬਾਹਰੋਂ ਦਵਾਈ ਵੀ ਇਸ ਕਲੱਬ ਵਾਲੇ ਲੈ ਕੇ ਦਿੰਦੇ ਆ, ਤਾਂ ਕਿ ਮਰੀਜ਼ ਜਲਦੀ ਠੀਕ ਹੋ ਕੇ ਆਪਣੇ ਘਰ ਜਾ ਸਕੇ। ਸੋ ਇਸ ਵਧੀਆ ਕੰਮ ਕਰਨ ਲਈ ਇਸ ਪੂਰੀ ਟੀਮ ਨੂੰ, ਯੂਥ ਵੈਲਫੇਅਰ ਵੈਲਫੇਅਰ ਕਲੱਬ ਦੇ ਸਾਰੇ ਹੀ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਤਾਂ ਕਿਉਂਕਿ ਪ੍ਰਮਾਤਮਾ ਕਰੇ ਇਦਾਂ ਦੇ ਵਧੀਆ ਕੰਮ ਇਹ ਸਦਾ ਕਰਦੇ ਰਹਿਣ।
ਐਨ ਆਰ ਆਈ ਵੀਰਾਂ ਨੂੰ ਕੀ ਕਹੋਗੇ?
ਐਨ ਆਰ ਆਈ ਵੀਰਾਂ ਨੂੰ ਮੈਂ ਇਹ ਕਹੂੰਗਾ ਕਿ ਜਿਹੜੇ ਸਾਡੇ ਐਨ ਆਰ ਆਈ ਵੀਰ ਪੰਜਾਬ ਦਾ ਨਾਮ ਬਾਹਰਲੇ ਦੇਸ਼ਾਂ ਜਾ ਕੇ ਤਾਂ ਬਹੁਤ ਰੋਸ਼ਨ ਕਰ ਰਹੇ ਆ, ਉਧਰ ਬਹੁਤ ਤਰੱਕੀਆਂ ਕਰ ਰਿਹਾ। ਪਰ ਇਦਾਂ ਦੇ ਜਿਹੜੇ ਕਲੱਬ ਆ, ਜਿਹੜੇ ਸਹੀ ਮਾਇਨਿਆਂ 'ਚ ਸਮਾਜ ਦੀ ਸੇਵਾ ਕਰ ਰਹੇ ਆ, ਉਹਨਾਂ ਨੂੰ ਵੱਧ ਤੋਂ ਵੱਧ ਦਾਨ ਦੇਣਾ ਚਾਹੀਦਾ, ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਕੋਈ ਬੰਦਾ ਤਨ ਨਾਲ ਸੇਵਾ ਕਰਦਾ, ਕੋਈ ਮਨ ਨਾਲ ਸੇਵਾ ਕਰਦਾ, ਕੋਈ ਧਨ ਨਾਲ ਕਰ ਸਕਦਾ। ਜਿਹੜੇ ਐਨ ਆਰ ਆਈ ਵੀਰ ਆ, ਉਹ ਸਾਡੇ ਤਨੋਂ ਤਾਂ ਇੱਥੇ ਸੇਵਾ ਨਹੀਂ ਕਰ ਸਕਦੇ ਕਿਉਂਕਿ ਉਹ ਬਾਹਰ ਬੈਠੇ ਆ, ਪਰ ਜੇ ਉੱਥੋਂ ਧਨ ਭੇਜ ਕੇ ਇਹਨਾਂ ਦਾ ਸਹਿਯੋਗ ਕਰਨਗੇ ਤਾਂ ਇਹ ਕਲੱਬ ਹੋਰ ਵੀ ਲੋੜਵੰਦਾਂ ਦੀ ਸੇਵਾ ਕਰਦਾ ਰਹੂਗਾ। ਸੋ ਇਸ ਚੈਨਲ ਦੇ ਰਾਹੀਂ ਮੈਂ ਸਾਰੇ ਐਨ ਆਰ ਆਈ ਵੀਰਾਂ ਨੂੰ, ਬਿਜ਼ਨਸਮੈਨ ਵੀਰਾਂ ਨੂੰ, ਕਿਸਾਨ ਵੀਰਾਂ ਨੂੰ, ਤਾਂ ਸਾਰੇ ਹੀ ਜਿਹੜੇ ਇਸ ਏਰੀਏ ਦੇ ਲੋਕ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਕਲੱਬ ਨੂੰ ਵੱਧ ਤੋਂ ਵੱਧ ਦਾਨ ਦਿਓ ਤਾਂ ਕਿ ਉਹਨਾਂ ਦਾ ਜਿਹੜਾ ਦਾਨ ਆ ਸਹੀ ਜਗ੍ਹਾ ਤੇ ਲੱਗੇ ਤੇ ਇਹ ਇਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ।
ਢਿੱਲੋਂ ਸਾਹਿਬ ਸਾਡੇ ਨਾਲ ਨੇ। ਢਿੱਲੋਂ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਹੈਗਾ ਵਾ ਸੇਵਾ ਕੀਤੀ ਜਾ ਰਹੀ ਹੈ?
ਹਾਂ, ਅੱਜ ਇਹ ਸੇਵਾ ਦਾ ਛੱਤੀਵਾਂ ਦਿਨ ਆ, ਜਿਹਦੇ ਵਿੱਚ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਗੁਰਦੀਪ ਸਿੰਘ ਸੰਧੂ ਜੀ ਉਚੇਚੇ ਤੌਰ ਤੇ ਪਹੁੰਚੇ ਹਨ। ਉਹਨਾਂ ਦੇ ਨਾਲ ਪੰਜਾਬੀ ਲੋਕ ਗਾਇਕ ਸੁਖਵਿੰਦਰ ਪੰਛੀ ਜੀ ਉਹ ਆਏ ਹਨ। ਅਸੀਂ ਆਪਣੀ ਸਮੁੱਚੀ ਟੀਮ ਵੱਲੋਂ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਅਤੇ ਧੰਨਵਾਦ ਕਰਦੇ ਹਾਂ। ਜਿਹੜਾ ਅੱਜ ਦਾ ਛੱਤੀਵਾਂ ਦਿਨ ਦੀ ਸੇਵਾ ਆ, ਉਹ ਸਾਡੇ ਸੀਨੀਅਰ ਮੈਂਬਰ ਕੁਲਭੂਸ਼ਣ ਠਾਕ ਠੱਕਰ ਜੀ, ਉਹਨਾਂ ਦੇ ਅ, ਦੋਹਤੀਆਂ ਦੇ ਅੱਜ ਜਨਮ ਦਿਨ ਸੀਗਾ। ਇਸ ਖੁਸ਼ੀ ਦੇ ਵਿੱਚ ਉਹ ਇੱਥੇ ਅੱਜ ਇਹ ਸੇਵਾ ਜਿਹੜੀ ਆ ਉਹ ਕਰਨ ਆਏ ਆ ਜੀ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦਾ ਜੇ ਤੁਸੀਂ ਸਹਿਯੋਗ ਦੇਣਾ ਚਾਹੁੰਦੇ ਹੋ, ਸਾਨੂੰ ਹਰੇਕ ਚੀਜ਼ ਦੀ ਲੋੜ ਹੈ, ਦਾਲਾਂ ਦੀ ਲੋੜ ਹੈ, ਆਟੇ ਦੀ ਲੋੜ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਨੂੰ ਸਹਿਯੋਗ ਕਰ ਸਕਦੇ ਹੋ।
ਨਕੋਦਰ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਯੂਥ ਵੈਲਫੇਅਰ ਕਲੱਬ ਵੱਲੋਂ ਇਹ ਛੱਤਵਾਂ ਦਿਨ ਹੈਗਾ ਅੱਜ ਜਿਹੜਾ ਲੰਗਰ ਲੈ ਕੇ ਜਿਹੜਾ ਮਰੀਜ਼ਾਂ ਨੂੰ ਦਿੱਤਾ ਜਾ ਰਿਹਾ ਹੈਗਾ, ਕਿਉਂਕਿ ਜਿਹੜੀ ਸੇਵਾ ਹੈਗੀ ਆ ਇਹ ਬਹੁਤ ਹੀ ਔਖੀ ਹੈਗੀ ਆ, ਕਿਉਂਕਿ ਅੱਜ ਸੁਖਵਿੰਦਰ ਪੰਛੀ ਜੀ ਵੀ ਪਹੁੰਚੇ, ਉਹਨਾਂ ਵੱਲੋਂ ਵੀ ਇੱਕ ਮੈਸੇਜ ਦਿੱਤਾ ਗਿਆ। ਗੁਰਦੀਪ ਸਿੰਘ ਜੀ ਜਿਹੜੇ ਸਾਡੇ ਨੇ ਨਾਇਬ ਤਹਿਸੀਲਦਾਰ ਨੇ ਨਕੋਦਰ, ਉਹਨਾਂ ਨੂੰ ਵੱਲੋਂ ਵੀ ਇੱਕ ਖਾਸ ਸੁਨੇਹਾ ਦਿੱਤਾ ਗਿਆ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, Sanjha TV, ਨਕੋਦਰ।